ਗੁਰਾਇਆਂ ਮੋਬਾਈਲ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰਾਇਆਂ ਵਿਖੇ ਹੋਈ ਜਿਸ ਵਿੱਚ ਸਰਬਸਮਤੀ ਨਾਲ ਗਗਨਦੀਪ ਸਿੰਘ ਨੂੰ ਪ੍ਰਧਾਨ ਸੁਖਵੀਰ ਸਿੰਘ ਨੂੰ ਵਾਈਸ ਪ੍ਰਧਾਨ ਅਜੀਤ ਕੁਮਾਰ ਸਕੱਤਰ ਸੁਖਵਿੰਦਰ ਸਿੰਘ ਜੁਆਇੰਟ ਸਕੱਤਰ ਹਰਨੂਰ ਸਿੰਘ ਨੂੰ ਖਜ਼ਾਨਚੀ ਚੁਣਿਆ ਗਿਆ ਇਸ ਮੌਕੇ ਤੇ ਗਗਨਦੀਪ ਸਿੰਘ ਅਤੇ ਸੁਖਵੀਰ ਸਿੰਘ ਨੇ ਕਿਹਾ ਕਿ ਮੋਬਾਈਲ ਦੁਕਾਨਦਾਰਾਂ ਨੂੰ ਅਤੇ ਮੋਬਾਈਲ ਰਿਪੇਅਰ ਕਰਨ ਵਾਲਿਆਂ ਨੂੰ ਜੇਕਰ ਵੀ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਉਹ ਐਸੋਸੀਏਸ਼ਨ ਨਾਲ ਸੰਪਰਕ ਕਰ ਸਕਦੇ ਨੇ ਇਸ ਦੇ ਨਾਲ ਹੀ ਉਨ੍ਹਾਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਰਮੀਆਂ ਦੀਆਂ ਛੁੱਟੀਆਂ 27, 28 ਅਤੇ 29 ਜੂਨ ਨੂੰ ਕੀਤੀਆਂ ਜਾ ਰਹੀਆਂ ਹਨ। 3 ਦਿਨ ਮੋਬਾਈਲ ਦੀਆਂ ਦੁਕਾਨਾਂ ਬੰਦ ਰਹਿਣਗੀਆਂ। ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਕੀ ਫਤਿਹ ਤੇ ਮੈਂ ਸਾਰੇ ਆਪਣੇ ਵੀਰ ਗਰਾਿਆਂ ਤੋਂ ਜਿਹੜੇ ਵੀ ਆਪਣੇ ਮੋਬਾਈਲ ਦਾ ਕੰਮ ਕਰਦੇ ਆ ਉਹ ਸਾਰਿਆਂ ਨੇ ਇੱਕ ਯੂਨੀਅਨ ਬਣਾਈ ਆ ਨਵੀਂ ਯੂਨੀਅਨ ਦਾ ਕੀਤਾ ਇਸ ਵਾਰ ਸਟਾਰਟ ਤੇ ਉਹਦੇ ਚ ਕੀ ਸੀਗਾ ਵੀ ਜਿਹੜੇ ਸਾਰੇ ਆਪਣੇ ਵੀਰਾਂ ਨੂੰ ਕੋਈ ਦਿੱਕਤ ਆਉਂਦੀ ਸੀ ਉਹਦੇ ਬਾਰੇ ਚਰਚਾ ਕੀਤੀ ਗਈ ਤੇ ਹੋਰ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਉਹਦਾ ਸਾਰਿਆਂ ਦਾ ਮਤਲਬ ਕੋਈ ਕੋਈ ਦਿੱਕਤ ਆਉਗੀ ਤਾਂ ਕੋਈ ਹੱਲ ਹੋ ਜਾਊਗਾ ਤੇ ਉਹਦੇ ਚ ਕੀ ਸੀਗਾ ਤੇ ਆਪਣੇ ਗगन ਮੋਬਾਈਲ ਕਰਾਇਆ ਤੋਂ ਪ੍ਰਧਾਨ ਚੁਣੇ ਗਏ ਜੀ ਤੇ ਮੈਂ ਸੁਖਵੀਰ ਸਿੰਘ ਰਿੰਗਟੋਨ ਮੋਬਾਈਲ ਕਰਾਇਆ ਤੋਂ ਤੇ ਮੈਂ ਵਾਈਸ ਪ੍ਰਧਾਨ ਤੇ ਖਾਲਸਾ ਮੋਬਾਈਲ ਤੋਂ ਭਾਜੀ ਹੁਣੀ ਇਹ ਕੈਸ਼ੀਅਰ ਹਰਨੂਰ ਜੀ ਤੇ ਸ਼ਿਵਾ ਸ਼ਿਵਾ ਮੋਬਾਈਲ ਟੈਲੀਫ ਸ਼ਿਵਾ ਟੈਲੀਕਮ ਗ੍ਰਾਹਿਆਂ ਰੋੜ ਕਾ ਖੁਰਦਾ ਇਹ ਭਾਜੀ ਹੁਣੀ 22 ਜੁਆਇੰਟ ਸੈਕਟਰੀ ਤੇ ਅਜੇ ਟੈਲੀਕਮ ਇਹ ਭਾਜੀ ਹੁਣੀ ਆਪਣੇ ਸੈਕਟਰੀ ਸਾਹਿਬ ਤੇ ਆਪਾਂ ਸਾਰੇ ਸਾਰਿਆਂ ਵੀਰਾਂ ਦੇ ਸਹਿਯੋਗ ਲਈ ਹਾਜ਼ਰ ਹਾਂ ਜੀ ਕਿਸੇ ਮੇਰੇ ਭਰਾ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਆ ਤਾਂ ਉਹ ਮਤਲਬ ਸਾਰਿਆਂ ਨੂੰ ਕੰਟੈਕਟ ਕਰ ਸਕਦਾ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਗਨ ਮੋਬਾਈਲ ਗ੍ਰਾਹਿਆਂ ਤੋਂ ਸਾਰੇ ਗ੍ਰਾਮਾਂ ਦੇ ਦੁਕਾਨਦਾਰ ਵੀਰਾਂ ਨੇ ਮੈਨੂੰ ਸਰਵ ਸੰਮਤੀ ਨਾਲ ਪ੍ਰਧਾਨ ਚੁਣਿਆ ਹੈ ਗ੍ਰਾਮ ਮੋਬਾਈਲ ਐਸੋਸੀਏਸ਼ਨ ਦਾ ਅਸੀਂ ਸਾਰੇ ਵੀਰਾਂ ਨਾਲ ਹਿੱਕ ਡਾ ਕੇ ਖੜਾਂਗੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਸਾਡੇ ਨਾਲ ਸੰਪਰਕ ਕਰੇ ਸਾਰੇ ਯੂਨੀਅਨ ਦਾ ਸਹਿਯੋਗ ਦੇਣ ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲ ਖੜਨ ਤੇ ਅਸੀਂ ਅੱਜ ਆਸ਼ਾ ਕਰਦੇ ਹਾਂ ਵੀ ਸਾਰੇ ਵੀਰ ਸਾਡਾ ਸਹਿਯੋਗ ਦੇਣਗੇ ਇੱਕ ਅਸੀਂ ਇੱਕ ਮੀਟਿੰਗ ਕੀਤੀ ਹੈ ਜਿਸ ਵਿੱਚ ਕੁਝ ਅਹਿਮ ਫੈਸਲੇ ਲਏ ਗਏ ਹਨ ਸਾਰੇ ਦੁਕਾਨਦਾਰ ਵੀਰਾਂ ਨੇ ਆਪਣੀ ਸਮੱਸਿਆ ਦੱਸੀ ਜੀ ਅਸੀਂ ਉਹਨਾਂ ਦੇ ਵੀ ਹੱਲ ਕਰਾਂਗੇ ਇਸ ਮੀਟਿੰਗ ਵਿੱਚ ਅਹਿਮ ਇੱਕ ਫੈਸਲਾ ਲਿਆ ਗਿਆ ਹੈ 27 28 29 ਜੂਨ ਨੂੰ ਛੁੱਟੀਆਂ ਗਰਮੀ ਦੀਆਂ ਕਰਨ ਦਾ ਫੈਸਲਾ ਲਿਆ ਗਿਆ ਹੈ ਜੋ ਕਿ ਅੱਗੇ ਵੀ ਗਰਾਹ ਸ਼ਹਿਰ ਸਾਰਾ ਬੰਦ ਰਹਿੰਦਾ ਹੈ ਇਸ ਵਾਰ ਮੋਬਾਈਲਾਂ ਦੀਆਂ ਦੁਕਾਨਾਂ ਵੀ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ